ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਬਹੁਤ ਹੀ ਸੋਹਣੇ ਤੇ ਬੜੇ ਪਿਆਰੇ ਪਿਆਰੇ ਜੇ, ਜਿਨ੍ਹਾਂ ਦਾ ਰੇਟ ਆਊਗਾ ਸਿਰਫ ਤੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਹੋਊਗੀ ਫ੍ਰੀ, ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਹੈਗੀ। ਤੇ ਦੂਜੀ ਗੱਲ ਇਹ, ਇਹਦੇ ਵਿੱਚ ਹੋਲਸੇਲ ਜਿਹੜਾ ਜੇ ਉਹ ਵੀ ਅਵੇਲੇਬਲ ਆ। ਚਾਰ ਸੂਟ ਮਿਨੀਮਮ ਤੁਹਾਨੂੰ ਆਰਡਰ ਕਰਨੇ ਪੈਣਗੇ, ਹੋਲਸੇਲ ਦਾ ਰੇਟ ਦਵਾਂਗੇ, ਸ਼ਿਪਿੰਗ ਲਵਾਂਗੇ ਐਕਸਟਰਾ ਤੁਹਾਡੇ ਕੋਲ ਉਹਦੇ ਵਿੱਚ। ਤੇ ਰੇਟ ਹੋਣਗੇ ਉਹਦੇ ਵਿੱਚ ਹੋਲਸੇਲ ਦੇ, ਸ਼ਿਪਿੰਗ ਹੋਊਗੀ ਐਕਸਟਰਾ। ਜੇ ਕਿਸੇ ਕਸਟਮਰ ਨੇ ਦੁਕਾਨ ਤੋਂ ਆਣ ਕੇ ਲੈਣੇ ਹੋਣ ਤਾਂ ਹੋਲਸੇਲ ਦੇ ਵਿੱਚ ਚਾਰ ਸੂਟਾਂ ਦਾ ਸੈੱਟ ਆਊਗਾ। ਕੋਈ ਵੀ ਰੈਂਡਮਲੀ ਚਾਰ ਸੂਟ ਵਿੱਚੋਂ ਤੁਸੀਂ ਬੁੱਕ ਕਰ ਲਿਓ ਤੇ ਆਪਾਂ ਤੁਹਾਨੂੰ ਹੋਲਸੇਲ ਰੇਟ 'ਚ ਦਵਾਂਗੇ ਸ਼ਿਪਿੰਗ ਫ੍ਰੀ, ਸ਼ਿਪਿੰਗ ਐਕਸਟਰਾ ਦੇ ਨਾਲ। ਤੇ ਬਿਨਾਂ ਦੁਪੱਟੇ ਤੋਂ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕਨਸੈਪਟ ਜੇ। ਕੁਝ ਡਿਜ਼ਾਈਨ ਰਿਪੀਟ ਤੇ ਨੇ ਤੇ ਬਹੁਤ ਸਾਰੇ ਡਿਜ਼ਾਈਨ ਜਿਹੜੇ ਜੇ ਨਵੇਂ ਨੇ। ਤੇ ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ, ਕਰਦੇ ਹਾਂ ਵੀਡੀਓ ਸ਼ੁਰੂ। ਉਹ ਪਹਿਲਾ ਸੂਟ ਹੈਗਾ ਜੇ ਕੋਟਾ ਡੋਰੀਆ ਦੇ ਵਿੱਚ ਤੇ ਇਹ ਸਿਰਫ ਦੋ ਹੀ ਸੂਟ ਜੇ ਆਪਣੇ ਕੋਲ। ਕਲਰ ਹੈਗਾ ਜੇ ਪਿੰਕ ਤੇ ਬਾਟਮ ਹੈਗੀ ਜੇ ਫਰੋਜੀ, ਨਾਲ ਕੰਟਰਾਸਟ ਸੇਮ, ਬਹੁਤ ਜ਼ਿਆਦਾ ਸੋਹਣਾ। ਇਹਦਾ ਤੁਸੀਂ ਸੂਟ ਬਣਾ ਸਕਦੇ ਜੇ ਪਲਾਜ਼ੋ ਦੇ ਨਾਲ, ਚਾਹੇ ਸਟ੍ਰੇਟ ਬਾਟਮ ਦੇ ਨਾਲ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੇ ਬਿਨਾਂ ਦੁਪੱਟੇ ਤੋਂ। ਰੇਟ ਹੈਗਾ ਜੇ ਇਹਨਾਂ ਦਾ ਸਿਰਫ ਪੰਜ ਸੌ ਪੰਜਾਹ ਰੁਪਈਏ ਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਇਹਦੇ ਵਿੱਚ। ਇਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ ਜੇ। ਰੇਟ ਆਊਗਾ ਇਹਨਾਂ ਦਾ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਈਏ। ਇਹਦੇ ਵਿੱਚ ਦੂਜਾ ਕਲਰ ਆ ਗਿਆ ਜੇ ਪੀਚ, ਪੀਚ ਸ਼ੇਡ ਆ ਗਈ, ਪੀਚ ਦੇ ਨਾਲ ਕੰਟਰਾਸਟ ਆ ਗਿਆ ਬਹੁਤ ਹੀ ਪਿਆਰਾ ਮਸਟਰਡ ਕਲਰ ਦਾ। ਸੇਮ ਉਹੀ ਥ੍ਰੈਡ ਜਿਹੜੇ ਨੇ ਯੂਜ਼ ਹੋਏ ਹੋਏ ਉਹਦੇ ਵਿੱਚ ਵਰਕ ਦੇ, ਉਹੀ ਸੇਮ ਕੰਟਰਾਸਟ ਦੀ ਬਾਟਮ ਹੈ ਇਹਦੇ ਨਾਲ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ। ਇਹਨਾਂ ਸੂਟਾਂ ਦੇ ਬਣਦੇ ਜੇ, ਇਹਦੇ ਤੁਸੀਂ ਸੂਟ ਬਣਾ ਸਕਦੇ ਜੇ। ਤੇ ਹੁਣ ਜਿਹੜੇ ਸੂਟ ਆਉਣ ਲੱਗੇ ਆ, ਇਹਦੇ ਸਿਰਫ ਕੋਡ ਸੈੱਟ ਹੀ ਜ਼ਿਆਦਾ ਜਿਹੜੇ ਆ ਉਹ ਕਸਟਮਰ ਬਣਾਉਣ ਡਏ ਜੇ ਤੇ ਡਿਮਾਂਡ ਵੀ ਜ਼ਿਆਦਾ ਜਿਹੜੀ ਆ ਕੋਡ ਸੈੱਟ ਦੀ ਹੀ ਆਉਣ ਡਈ ਆ। ਆ ਲਓ ਚੈੱਕ ਕਰੋ ਪਹਿਲਾ ਸੂਟ, ਇਹਦੀ ਬਣਦੀ ਜੇ ਬਾਟਮ, ਪਜਾਮਾ ਬਣਾ ਸਕਦੇ ਜੇ, ਟਰਾਊਜ਼ਰ ਬਣਾ ਸਕਦੇ ਜੇ, ਲੋਅਰ ਜੋ ਮਰਜ਼ੀ ਬਣਾ ਸਕਦੇ ਜੇ। ਤੇ ਆਹ ਲਓ ਜੀ, ਇਹ ਬਣਦੀ ਸ਼ਰਟ ਇਹਦੀ।
ਰੇਟ
ਰੇਟ ਪੰਜ ਸੌ ਪੰਜਾਹ ਰੁਪਈਏ ਜੇ ਸਿਰਫ, ਸ਼ਿਪਿੰਗ ਫ੍ਰੀ ਜੇ, ਬਿਨਾਂ ਦੁਪੱਟੇ ਤੋਂ ਜੇ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੇ ਉਹ ਨਹੀਂ ਜੇ ਹੈਗੀ ਇਹਦੇ ਵਿੱਚ। ਆਹ ਲਓ ਜੀ, ਇਹ ਵੀ ਜਿਹੜਾ ਜੇ ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਪਿਆਰਾ ਪ੍ਰਿੰਟ ਜੇ। ਇਹ ਵੀ ਦੁਬਾਰਾ ਆ ਗਿਆ ਜੇ ਰਿਪੀਟ ਦੇ ਉੱਤੇ। ਆ ਲਓ, ਆ ਵੀ ਕਰੋ ਚੈੱਕ, ਆ ਵੀ ਜਿਹੜਾ ਪ੍ਰਿੰਟ ਜੇ ਇਹ ਵੀ ਆਇਆ ਰਿਪੀਟ ਦੇ ਵਿੱਚ। ਇਹੋ ਜਿਹੇ ਕਲਰ ਜਿਹੜੇ ਡਾਰਕ ਡਾਰਕ ਨੇ ਉਹ ਤਾਂ ਬਹੁਤ ਜ਼ਿਆਦਾ ਜਿਹੜੇ ਛੇਤੀ ਡਿਮਾਂਡ 'ਚ ਆ ਜਾਂਦੇ ਆ। ਕਸਟਮਰ ਸਭ ਤੋਂ ਪਹਿਲਾਂ ਬੁੱਕ ਹੀ ਇਹੀ ਕਲਰ ਕਰਦਾ, ਕਿਉਂਕਿ ਇਹਨਾਂ ਦੇ ਹੀ ਕੋਡ ਸੈੱਟ ਜਿਹੜੇ ਆ ਬਹੁਤ ਜੱਚਦੇ ਆ।
ਆ ਲਓ ਜੀ, ਜ਼ਰੂਰੀ ਨਹੀਂ ਕਿ ਕੋਡ ਸੈੱਟ ਹੀ ਬਣਾਉਣੇ ਆ, ਤੁਸੀਂ ਇਹਨਾਂ ਦੇ ਸੂਟ ਵੀ ਬਣਾ ਸਕਦੇ ਜੇ, ਕੋਈ ਚੱਕਰ ਨਹੀਂ ਇੱਦਾਂ ਦਾ। ਪਰ ਅਸੀਂ ਤੁਹਾਨੂੰ ਤਾਂ ਸੁਜੈਸਟ ਕਰਨ ਡਏ ਆ ਕਿ ਹੁਣ ਤੁਸੀਂ ਵੇਖਿਆ ਹੀ ਹੋਣਾ ਆ ਕਿ ਜ਼ਿਆਦਾ ਜਿਹੜੇ ਵੀਡੀਓ ਜਿਹੜੀਆਂ ਆਉਣ ਡਈਆਂ YouTube ਤੇ, Instagram ਤੇ ਜਾਂ ਕਿਤੇ ਵੀ ਕਿਸੇ ਵੀ ਪਲੇ ਕੀ ਨਾਮ ਦਿੰਦੇ ਆ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਵੇਖਣ ਡਏ ਜੇ, ਸਭ ਤੋਂ ਵੱਧ ਜਿਹੜੇ ਆ ਉਹ ਕੋਡ ਸੈੱਟ ਕੁੜੀਆਂ ਬਣਾਉਣੇ ਪਸੰਦ ਕਰਨ ਡਈਆਂ ਤੇ ਪਾਉਣੇ। ਇਹੀ ਉਹੀ ਚੀਜ਼ਾਂ ਨੇ ਜਿਨ੍ਹਾਂ ਦੇ ਕੋਡ ਸੈੱਟ ਰੈਡੀ ਹੁੰਦੇ ਆ।
ਵਿਦਆਊਟ ਦੁਪੱਟਾ ਹੈ ਜੀ।
ਵਿਦਆਊਟ ਦੁਪੱਟਾ ਜੇ, ਰੇਟ ਪੰਜ ਸੌ ਪੰਜਾਹ ਰੁਪਈਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਇਹਦੇ ਨਾਲ ਆ ਗਿਆ ਜੇ ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਪ੍ਰਿੰਟ, ਬਾਟਮ ਆ ਗਈ ਜੇ ਕਾਂਥਾ ਕਾਟਨ ਦੀ ਇਹਦੇ ਨਾਲ। ਤੇ ਇਹ ਸਾਰੇ ਜਿਹੜੇ ਜੇ ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲੇ ਜੇ, ਲਾਈਨਿੰਗ ਦੀ ਇਹ 'ਚ ਕੋਈ ਪ੍ਰੋਬਲਮ ਨਹੀਂ ਜੇ, ਜਿੱਦਾਂ ਮਰਜ਼ੀ ਸਟਿਚ ਕਰਾ ਲਓ ਇਹਨੂੰ। ਤੇ ਆਹ ਆ ਗਿਆ ਜੇ ਸਾਡਾ ਪੀਚ ਕਲਰ, ਜਿਹੜਾ ਕਿ ਸਭ ਤੋਂ ਵੱਧ ਡਿਮਾਂਡ 'ਚ ਜਾਣ ਡਿਆ ਇਸ ਟਾਈਮ ਤੇ। ਇਹਦੇ ਵਿੱਚ ਦੁਪੱਟੇ ਨਾਲ ਵੀ ਆਏ ਸੀ, ਪਰ ਆਪਣੇ ਕੋਲ ਹੁਣ ਫਿਲਹਾਲ ਜਿਹੜਾ ਜੇ ਬਿਨਾਂ ਦੁਪੱਟੇ ਤੋਂ ਆ। ਲਓ ਜੀ, ਚੈੱਕ ਕਰੋ ਇਹਨੂੰ, ਕੱਪੜਾ ਕੁਆਲਿਟੀ ਬਹੁਤ ਜ਼ਿਆਦਾ ਜ਼ਬਰਦਸਤ ਜੀ। ਤੇ ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਰਿਪੀਟ ਤੇ ਆ ਗਿਆ ਜੇ ਦੁਬਾਰੇ, ਕਿਉਂਕਿ ਇਹਦੇ ਵੀ ਕੋਡ ਸੈੱਟ ਜਿਹੜੇ ਇਹਨਾਂ ਦੀਆਂ ਵੀ ਵੀਡੀਓ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਜੇ YouTube ਤੇ Instagram ਦੇ ਉੱਤੇ ਅਪਲੋਡ ਹੋਈਆਂ। ਇਹ ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਵਿੱਚ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਦੁਕਾਨ ਤੋਂ ਲੈ ਸਕਦੇ ਜਾਣ ਕੇ ਤੁਸੀਂ, ਆਫਲਾਈਨ ਲੈ ਲਓ, ਆਨਲਾਈਨ ਲੈ ਲਓ, ਜਿੱਦਾਂ ਮਰਜ਼ੀ ਬੁੱਕ ਕਰ ਲਓ। ਤੇ ਆਹ ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਵਿੱਚ ਤਿੰਨ ਬਾਟਮ ਕਿਉਂ ਪਈਆਂ। ਉਹ ਇਸ ਕਰਕੇ ਪਈਆਂ ਆ ਕਿ ਇਹ ਸੇਮ ਕਲਰ ਦੀਆਂ ਪ੍ਰਿੰਟ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ। ਆਹ ਲਓ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਤੇ ਇਹਦੇ ਨਾਲ ਬਾਟਮ ਜਿਹੜੀਆਂ ਜੇ ਉਹ ਇੱਕ ਆਊਗੀ ਮਸਲੀਨ ਕਾਟਨ ਦੀ। ਇਹ ਪ੍ਰਿੰਟ ਹੈਗਾ ਜੇ ਮਸਲੀਨ ਦੇ ਵਿੱਚ, ਇਹਨੂੰ ਤੁਸੀਂ ਮਸਲੀਨ ਬਾਟਮ ਨਾਲ ਬਣਾ ਸਕਦੇ ਜੇ। ਤੇ ਇਦਾਂ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜਿਹੜਾ ਜੇ ਰੈਡੀ ਹੋ ਜਾਂਦਾ ਜੇ। ਉਸ ਤੋਂ ਬਾਅਦ ਆਉਂਦੀ ਇਹਦੇ ਵਿੱਚ ਪੀਸੀ ਕਾਟਨ ਦੀ ਬਾਟਮ। ਕੰਟਰਾਸਟ ਸੇਮ ਆਉਣਗੇ, ਜਿਹੜੇ ਸ਼ਰਟ ਦੇ ਨੇ ਉਹੀ ਬਾਟਮ ਦੇ ਵਿੱਚ ਆਉਣਗੇ। ਤੇ ਬਾਟਮ ਇਹਦੇ ਵਿੱਚ ਆਉਣਗੀਆਂ ਜੇ ਤਿੰਨ, ਤੇ ਤਿੰਨ ਹੀ ਸੂਟ ਤੁਹਾਨੂੰ ਵੱਖਰੇ ਵੱਖਰੇ ਮਿਲ ਜਾਣਗੇ ਜੀ। ਇੱਕ ਆਊਗੀ ਇਹਦੇ ਨਾਲ ਕਾਂਥਾ ਕਾਟਨ ਦੀ, ਇਹਦੇ ਵਿੱਚ ਆ ਗਿਆ ਗ੍ਰੀਨ ਕਲਰ ਨਾਲ ਪੀਚ ਸ਼ੇਡ, ਤੇ ਇਹਦੇ ਵਿੱਚ ਆ ਗਿਆ ਮਸਟਰਡ ਤੇ ਨਾਲ ਰੈੱਡ, ਤੇ ਇਹਦੇ ਵਿੱਚ ਆ ਗਿਆ ਗ੍ਰੀਨ ਤੇ ਨਾਲ ਵਾਈਟ। ਕੰਟਰਾਸਟ ਤਿੰਨਾਂ ਦੇ ਬੜੇ ਜ਼ਬਰਦਸਤ ਜੇ। ਤੇ ਕੋਈ ਵੀ ਤਿੰਨਾਂ ਬਾਟਮਾਂ 'ਚ ਤੁਸੀਂ ਜਿਹੜੀ ਮਰਜ਼ੀ ਇੱਕ ਬੁੱਕ ਕਰ ਸਕਦੇ ਜੇ, ਇਹਦੇ ਨਾਲ ਮਾਰਕ ਕਰਕੇ ਭੇਜ ਦਿਓ ਤੇ ਆਪਾਂ ਤੁਹਾਡਾ ਜਿਹੜਾ ਆਰਡਰ ਹੈ ਉਹ ਲਵਾ ਦਾਂਗੇ। ਇਹ ਵੀ ਮਿਲ ਜੂਗਾ ਜੀ ਤੁਹਾਨੂੰ ਪੰਜ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਇਸ ਤੋਂ ਪਹਿਲਾਂ ਜਿਹੜੀ ਤੁਸੀਂ ਬਾਟਮ ਵੇਖੀ ਇਹਦੇ ਵਿੱਚ ਉਹ ਕਾਂਥਾ ਕਾਟਨ ਦੀ ਸੀ, ਪ੍ਰਿੰਟ ਸੇਮ ਹੀ। ਇਹਦੇ ਵਿੱਚ ਆ ਗਈ ਜੇ ਪਲੇਨ ਬਾਟਮ ਕਾਟਨ ਦੀ। ਤੇ ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਦੁਬਾਰੇ ਰਿਪੀਟ ਤੇ ਆਉਣ ਡਿਆ ਜੇ ਬਾਰ-ਬਾਰ, ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰਨ ਡਿਆ ਇਹ ਪ੍ਰਿੰਟ ਦੀ ਵੀ। ਤੇ ਇੱਕ ਆਹ ਪ੍ਰਿੰਟ, ਜਿੰਨੇ ਜਾਣੀ ਕਿ ਵੱਡੇ ਪ੍ਰਿੰਟ ਨੇ ਉਹ ਸਾਰੇ ਬਾਰ-ਬਾਰ ਰਿਪੀਟ ਕਰਨ ਰਿਪੀਟ ਹੋਣ ਡਏ ਜੇ, ਤੇ ਕਸਟਮਰ ਬਾਰ-ਬਾਰ ਡਿਮਾਂਡ ਹੀ ਉਹਨਾਂ ਪ੍ਰਿੰਟ ਦੀ ਕਰਨ ਡਏ ਜਿਹੜੇ ਜ਼ਿਆਦਾ ਵੱਡੇ ਫਲਾਵਰ ਵਾਲੇ ਨੇ।
ਆ ਲਓ ਜੀ, ਆ ਵੀ ਕਰੋ ਚੈੱਕ। ਇਹਦੇ ਵਿੱਚ ਵੀ ਸ਼ਿਪਿੰਗ ਫ੍ਰੀ ਜੇ, ਰੇਟ ਪੰਜ ਸੌ ਪੰਜਾਹ ਰੁਪਏ ਜੇ, ਕਾਟਨ ਦਾ ਸੂਟ ਜੇ ਤੇ ਕਾਟਨ ਦੀ ਹੀ ਬਾਟਮ ਜੇ ਇਹਦੇ ਨਾਲ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ ਜੇ। ਤੇ ਇਹ ਹੈਗਾ ਜੇ ਥੋੜਾ ਜਿਹਾ ਜਿੱਦਾਂ ਕਹਿੰਦੇ ਹੁੰਦੇ ਵੀ ਸਿਆਣਿਆਂ ਵਾਸਤੇ, ਬਾਕੀ ਗਰਲਿਸ਼ ਵੀ ਬਣਾ, ਕੁੜੀਆਂ ਵੀ ਬਣਾ ਸਕਦੀਆਂ ਜਿੱਦਾਂ ਮਰਜ਼ੀ, ਪਰ ਪ੍ਰਿੰਟ ਜਿਹੜੇ ਨੇ, ਕਲਰ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਜੇ ਤੇ ਇਹਨੂੰ ਤੁਸੀਂ ਬੁੱਕ ਕਰ ਸਕਦੇ ਜੇ ਪੰਜ ਸੌ ਪੰਜਾਹ ਰੁਪਈਆਂ ਦੇ ਨਾਲ। ਆ ਲਓ, ਆ ਵੀ ਪ੍ਰਿੰਟ ਆ ਗਿਆ ਜੇ, ਬਹੁਤ ਜ਼ਿਆਦਾ ਸੋਹਣਾ ਕੱਪੜਾ ਆ ਗਿਆ ਜੇ ਬੀਬਾ ਕਾਟਨ ਦਾ ਤੇ ਬਾਟਮ ਆ ਗਈ ਜਿਹਦੇ ਨਾਲ ਕਾਟਨ ਦੀ, ਪੀਸੀ ਕਾਟਨ ਦੀ। ਪ੍ਰਿੰਟ ਜਿਹੜੇ ਸਾਰੇ ਬਹੁਤ ਸੋਹਣੇ ਜੇ ਤੇ ਬਣ ਕੇ ਇਹਨਾਂ ਦੇ ਡਿਜ਼ਾਈਨ ਕੋਡ ਸੈੱਟ ਦੇ ਜਿਹੜੇ ਨੇ ਕਮਾਲ ਹੀ ਲੱਗਦੇ ਆ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਚੈੱਕ ਕਰੋ। ਆ ਲਓ, ਸਕਰੀਨਸ਼ਾਟ ਲੈ ਕੇ ਤੇ WhatsApp ਤੇ ਭੇਜੀ ਜਾਓ ਮੈਨੂੰ। ਪੇਮੈਂਟ ਜਿਹੜੀ ਜੋ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਆਪਾਂ ਨਹੀਂ ਕਰਦੇ। ਆ ਲਓ ਜੀ, ਰੈੱਡ ਰੈੱਡ ਦੇ ਨਾਲ ਮਜੈਂਟਾ ਨਾਲ ਗ੍ਰੀਨ ਦਾ ਕੰਟਰਾਸਟ, ਬਹੁਤ ਜ਼ਿਆਦਾ ਸੋਹਣੇ ਕੰਟਰਾਸਟ ਜੇ। ਇਹ ਵੀ ਜਿਹੜੇ ਹੈਗੇ ਜੇ, ਇਹ ਵੀ ਤੁਹਾਨੂੰ ਸ਼ਿਪਿੰਗ ਫ੍ਰੀ ਦੇ ਨਾਲ, ਪੇਮੈਂਟ ਆਨਲਾਈਨ ਐਡਵਾਂਸ ਦੇ ਵਿੱਚ। ਆ ਲਓ ਜੀ, ਇਹ ਆ ਗਿਆ ਜੇ ਆਪਣੇ ਕੋਲ ਫੇਰ ਇੱਕ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਬਾਟਮ ਉਹ ਤੋਂ ਵੀ ਸੋਹਣੀ ਪੀਸੀ ਕਾਟਨ ਦੇ ਵਿੱਚ। ਤੇ ਆ ਲਓ ਜੀ, ਇਹ ਆਪਣੇ ਕੋਲ ਆ ਗਿਆ ਜੇ ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਬਾਟਮ ਹੈਗੀ ਜੇ ਇਹਦੇ ਨਾਲ ਚਿਕਨ ਦੀ, ਉੱਪਰ ਹੈਗਾ ਜੇ ਵਰਕ ਇਹਦੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ, ਲਾਈਟ ਪਿਸਤਾ ਕਲਰ ਦਾ ਕੰਟਰਾਸਟ, ਬਲੈਕ ਦਾ, ਗ੍ਰੇ ਦਾ, ਸਾਰੇ ਪ੍ਰਿੰਟ ਜਿਹੜੇ ਇਹਦੇ ਵਿੱਚ ਮੈਚ ਕਰਤੇ ਜੇ। ਤੇ ਰੇਟ ਇਹਦਾ ਹੈਗਾ ਜੇ ਸਿਰਫ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਹੈਗੀ। ਤੇ ਬਾਕੀ ਇਦਾਂ ਹੀ ਆਪਾਂ ਹੋਰ ਸਟਾਕ ਤੇ ਹੋਰ ਵੀਡੀਓ ਜਿਹੜੀਆਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ। ਇਦਾਂ ਤੁਸੀਂ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਕਲੈਕਸ਼ਨ, ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ। ਚੈਨਲ ਨੂੰ ਕਰ ਲਿਓ ਸਾਡੇ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਕਰਿਓ।